ਅੰਮ੍ਰਿਤਸਰਚ ਦੇ ਰਾਤਪੁਰਾਣੀ ਰਣਜੀਤ ਦੇ ਚਲਦੇ ਹਲਕਾ ਰਾਜਾ ਸੰਸੀ ਦੇ ਪਿੰਡ ਸੈਂਧਪੁਰ ਦੇ ਸ਼ਿਵਾ ਇਨਕਲੇਵ ਵਿਖੇ ਸਾਫਕਾ ਅਕਾਲੀ ਸਰਪੰਚ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਖਾਲੀ ਪਲਾਟ ਵਿੱਚ ਗੱਡੀਆਂ ਖੜਾਉਣ ਨੂੰ ਲੈ ਕੇ ਇਹ ਰਣਜੀਤਲ ਦੀ ਆ ਰਹੀ ਸੀ ਤੇ ਕੱਲ ਦੇਰ ਰਾਤ ਬਿਜਲੀ ਜਾਣ ਨੂੰ ਲੈ ਕੇ ਜਦੋਂ ਕੁਲਵਿੰਦਰ ਸਿੰਘ ਠੀਕ ਕਰਨ ਲੱਗੇ ਤਾਂ ਗੌਂਡੀ ਸ਼ੁਭਮ ਨੇ ਆਪਣੇ ਗੌਂਡੀ ਸਾਫਕਾ ਅਕਾਲੀ ਸਰਪੰਚ ਕੁਲਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਮੇਰਾ ਨਾਮ ਸੁਵਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸੈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਸਲਾ ਮਹਾ ਮਾਰਾ ਕਰਕੇ ਪ੍ਰੇਮਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸੰਸ ਮੇਰੇ ਮਾਸੜ ਜੀ ਇਹ ਜੀ ਕੀ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦੁਖਾ ਕਾਰਨ ਕੁਝ ਵੀ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਤੋਂ ਬਾਅਦ ਇਹ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਐ ਐਵੇਂ ਰੱਖੀ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗਾਰੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਆ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਆ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ ਜੇ ਕੱਲ੍ਹ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆ ਵਾਕਿਆ ਕਰ ਦਿੱਤਾ ਅ ਇਨਸਾਫ ਦੀ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ 체ਤੀ ਤੋਂ 체ਤੀ ਗ੍ਰਿਫਤਾਰ ਕਰਨ ਜੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਸੀ ਜਨਾਨੀ ਦੇ ਅੱਖੇ ਲੱਗਦਾ ਲੱਗਾ ਕਿ ਇਹ ਬੇੜਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਜਦੋਂ ਕ ਤੋੜਦੀ ਆ ਪੂਰੀ ਸਾਫ ਦਿਖੀ ਆ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ ਆ ਉਹ ਮਿਲੇ ਤੇ ਪਹਿਲਾਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਜੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਵਾ ਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਆ ਜੀ ਰਾਸ ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਪੁਲਸ ਵਾਲੇ ਕਰੇ ਕਿ ਉਹਨੂੰ ਇੱਕ ਹਸਪਤਾਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖੇਚਤੂ ਹੋਈ ਹੈ ਜਿਹਦੇ ਕਾਰਨ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ ਲੇਕਿਨ ਪੁਲਸ ਨਾਲ ਗਈ ਨਹੀਂ ਜੀ ਕੋਈ ਖੇਚਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜੀ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵੇਂਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਸੋ ਆਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖੇਚਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ ਅਸੀਂ ਉਹਨਾਂ ਨਾਲ ਖੇਚ ਤੂੰ ਕਾਦੀ ਕਰਨੀ ਹੈ ਜੀ ਅਸੀਂ ਤੇ ਆਪਣਾ ਬਚਾਉਣ ਦੇ ਆ ਸਾਡਾ ਬੱਚੇ ਅਸੀਂ ਤੇ ਚੌਣੇ ਆ ਜੀ ਸਾਨੂੰ ਇਨਸਾਫ ਮਿਲੇ ਛੇਤੀ ਤੋਂ ਛੇਤੀ ਇਨਸਾਫ ਦਵਾਜ ਜੀ ਮੇਰਾ ਨਾਮ ਸੁਨਮਰ ਬਾਸੋਂ ਜੀ ਜਿਹੜਾ ਰਾਤੀ ਹਾਸਾ ਵਾਪਰ ਤੁਹਾਡੇ ਪਿੱਤਾ ਜੀ ਨੂੰ ਬੋਲੀਆਂ ਮਾਰੀਆਂ ਜਾਂਦਾ ਕੀ ਕਾਰਨ ਕੀ ਗੱਲ ਕੀ ਹੋਈ ਸਾਰੀ ਦਰਸ ਗੱਲ ਕੁਛ ਨਹੀਂ ਹੈ ਕਿ ਇਹ ਪਹਿਲਾਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲ ਚੱਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ ਉਹ ਤੋਂ ਪਹਿਲਾਂ ਨੇ ਮੇਰੇ ਕਾਰ ਦੀ ਸ਼ੀਸ਼ੀ ਤੋੜੀ ਹੈ ਇਹਦੀ ਲੇਡੀ ਇਹਦੀ ਵਾਈਫ ਹੈ ਮਰਮੁੰਡਾ ਸਹਿਜਪਾਲ ਪੇਸਨਾ ਦਾ ਸ਼ੁਭਮੈਂ ਦਿਲੰਦਰ ਦਾ ਪਿਛੋ ਰਹਿਣ ਵਾਲਾ ਤੇ ਇਹ ਇਥੇ ਆਪਣੇ ਵਾਈਫ ਦੇ ਘਰੇ ਰਹਿੰਦਾ ਤੇ ਇਹਨਾਂ ਨੇ ਪਹਿਲੇ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਤੇ ਵਾਈਫ ਨੇ ਤੁਹਾਡੇ ਸਵੇਰੇ ਮੁੜ ਕੇ ਬਾਅਦ ਸਾਡੇ ਨਾਲ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆ ਵਾਕਿਆ ਕਰਤਾ ਮੇਰੇ ਫਾਦਰ ਸਾਹਿਬ ਨੂੰ ਮੰਨ ਲਓ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ ਸੱਤ ਬੁਲੇਟ ਚਲਾਏ ਗਏ ਤਿੰਨ ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਨ੍ਹਾਂ ਨਾਲ ਆਨ ਦੀ ਸਪੋਰਟ ਤੇ ਡੈਥ ਹੋ ਗਈ ਦੋ ਇਹਦਾ ਲਾਇਸੈਂਸ ਨਹੀਂ ਹੈ ਕਿ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਹੈ ਖਰਾਬ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਤੁਹਾਡ ਨਾਲ ਝਗੜਾ ਹਾਂ ਜਿਵੇਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਤਾਂ ਅਰਖਾਸ਼ ਵੀ ਠਾਣੀ ਦਿੱਤੀ ਸੀ ਉਹ ਝਗੜਾ ਹੋਇਆ ਇਹਨਾਂ ਉਹ ਵੀ ਮਪਲਸਣੇ ਆ ਕੇ ਮੌਕਾ ਵੇਖੇ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਠਾਣੀ ਨਹੀਂ ਜਾਣਾ ਨਾ ਮੈਂ ਕੋਈ ਰਾਈ ਨਾ ਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਜੋ ਵੀ ਮੈਂ ਕਰੂੰਗਾ ਕਾਰਵਾਈਆਂ ਦੇ ਹੱਲ ਕਰੂੰਗਾ ਤੇ ਉਸ ਵੇਲੇ ਪੁਸ ਪੁਲਸ ਲੋਕੋ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ ਇਸ ਬੰਦੇ ਦੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੀਤੀ ਉਹਨਾਂ ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਹਾਂ ਦਰਖਾਸਤ ਦਿੱਤੀ ਰਾਤ ਦਰਖਾਸਤ ਦੇ ਰਾਸ਼ੀ ਜੀ ਟੁੱਟੇ ਨਾ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵੇ ਟਾਈਮ ਕਿਨਾ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦੇ ਟਾਈਮ ਸੀ ਮਤਲਬ 11:30 ਦੇ ਕਰ ਗਈ ਪਰ ਸਰ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕਿ ਤਸਰੂ ਗੱਲਬਾਤ ਕਿੱਥੋਂ ਹੋਈ ਗੱਲ ਕੁਛ ਨਹੀਂ ਅਰਾਮ ਦੀ ਲਾਈਟ ਉਸ ਖਰਾਬ ਸੀ ਤੇ ਕੋਈ ਕਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਉਹ ਬੋਡੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ ਇਹਨੇ ਪਹਿਲਾਂ ਬੋਡੀ ਛੁੱਟੀ ਆ ਦੇ ਬੋਡੀ ਲਗਾਈ ਕਿਨੇ ਇਸ ਨਾਲ ਉਹਦੇ ਸਾਡੀ ਤਰਾ ਤਰਾ ਲਾਈਟ ਖਰਾਬ ਹੋਈ ਨਾ ਤਾਂ ਮੈਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੇ ਨਹੀਂ ਆਪਣੇ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਹੈ ਅਨ ਉਧਰੋਂ ਉੱਤੋਂ ਛੁੱਟੀ ਹੈ ਥੱਲੇ ਛੁੱਟੀ ਨਹੀਂ ਥੱਲੇ ਸਾਹਮਣੇ ਫਿਰ ਉਸ ਵੇਲੇ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ ਕੋਈ ਗਲਬਾ ਨਹੀਂ ਕੀਤੀ ਕੋਈ ਗਲਬਾ ਨਹੀਂ ਕੀਤੀ ਸਿੱਧਾ ਸ਼ੂਟ ਹੀ ਕੀਤਾ ਕਿੰਨੀਆਂ ਗੋਲੀਆਂ ਮਾਰੀਆਂ ਇਹਨਾਂ ਨੇ ਸੱਤ ਫਾਇਰ ਕੀਤੇ ਨੇ ਜਿਨ੍ਹਾਂ ਤੋਂ ਤਿੰਨ ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ ਮੈਂ ਤੇ ਆਪਣੀ ਮਦਰ ਨੇ ਭੱਜ ਕੇ ਜਾਣ ਪਿਆਈ ਮੁੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੁੜ ਕੇ ਮੁਖੋਂ ਨਾਲ ਹੱਥ ਪਾਤੀ ਬੜੀ ਗੰਭੀਰ ਹਾਲਤ ਵਿੱਚ ਤੁਸੀਂ ਫਿਰ ਮੌਕੇ ਤੇ ਕਿੱਥੇ ਖੜੇ ਅਨ ਮੌਕੇ ਤੇ ਫਿਰ ਮੈਨੂੰ ਆਈਬੀਵਾਈ ਹਸਪੀਟਲ ਸੜੇ ਨਾਲ ਫਿਰ ਚੱਲ ਗਿਆ ਮੇ ਨਾਲ ਨਾਲ ਮੇਰੇ ਮੇਰੀ ਆਪਣਾ ਕਜ਼ਨ ਹੀ ਭੁਆਈ ਦਾ ਬੇਟਾ ਉਹ ਇੱਥੇ ਸਾਡੇ ਕੋਲ ਹੀ ਰੈਜ਼ੀਡੈਂਟ ਉਹ ਨਾਲ ਨਾਲ ਗਿਆ ਨਾਲ ਮੇਰੀ ਮੇਰਾ ਬਾਹਰ ਰੈਜ਼ੀਡੈਂਟ ਮੇਰੇ ਆਪਣਾ ਸਟਾਫ ਹੀ ਹੋ ਗਿਆ ਮੇਰੇ ਨਾਲ ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਹੋ ਰਿਹਾ ਹੈ ਹਾਂ ਜੀ ਸਾਫ ਕਾ ਸਰਪੰਚ ਜੀ ਕਿਹੜਾ ਪਿੰਡ ਸੈਦੂਪੁਰਾ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਇੱਕ ਆਲੀਦਲ ਪਾਰਟੀ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਥੀ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜੇ ਤੁਹਾਡੇ ਨਾਲ ਟਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜੀ ਉਹ ਹੀ ਗੱਡੀ ਤੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ ਉਹਦਾ ਕੀ ਕਾਰਨ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਟੂ ਗੱਡੀ ਸਾਡੇ ਏ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਘਰ ਦੇ ਬੂਹੇ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਝੜਾ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡ ਦੀ ਵੀ ਕਾ ਹਾਂ ਕੰਨ ਲਾਈਵ ਨਹੀਂ ਐਨਟਾ ਮੈਂ ਇੱਕ ਤਰ੍ਹਾਂ ਇੱਕ ਬਹਾਨਾ ਹੀ ਬਣਾਇਆ ਕਿ ਬਸ ਕੀ ਮਤਲਬ ਬੋਲ ਚੱਲਦਾ ਜੋ ਵੀ ਇਹ ਵੀ ਜਿਹੜਾ ਮ੍ਰਿਤਕ ਆ ਪ੍ਰਵਿੰਦਰ ਸਿੰਘ ਸਾਹਿਬ ਦਾ ਸਰਪੰਚ ਤੇ ਸੁਭਮ ਸਿੰਘ ਪਾਲ ਜਿਨੇ ਇਹ ਕਤਲ ਕੀਤਾ ਇਹ ਦੋਵੇਂ ਆਪਸ ਵਿੱਚ ਗੁਆਂਢੀ ਆ ਇੱਕ ਦੀ ਜਿਹੜਾ ਸੁਭਮ ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਪ੍ਰਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ ਇਹ ਆਪਸ ਵਿੱਚ ਗੌਂਡੀ ਇਹਨਾਂ ਦਾ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਹੋਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੋਟੂ ਮਮਾ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਹੈ ਤਕਰਾਰ ਬਾਜੀ ਤੇ ਜਿਹੜਾ ਸੁਭਮ ਆਇਆ ਨੇ ਦਸਤੀ ਪਿਸਟਲ ਨਾਲ ਸਾਬਕਾ ਸਰਪਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਦਾ ਕਤਲ ਕਰਦਾ ਸਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਝਗੜਾ ਆ ਉਸ ਦੀ ਵਜ੍ਹਾ ਕੀ ਸੀ ਵਜ੍ਹਾ ਰਾਤ ਬੱਤੀ ਖਰਾਬ ਸੀ ਉਹ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਕੌੜੀ ਲਈ ਉਹਨਾਂ ਨੇ ਸਾਬਕਾ ਸਰਪੰਚ ਪੁਲੰਦਰ ਸਿੰਘ ਨੇ ਉਹ ਕੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਇਸੇ ਗੱਲ ਨੂੰ ਲੈ ਕੇ ਉਹਨਾਂ ਦੀ ਇਕਰਾਰਨਾਮਾ ਜੀ ਐਫ ਆਈ ਆਰ ਕਿਸ਼ ਕਰਤੀ ਹੈ ਜੀ ਬਿਲਕੁਲ ਕਰਤੀ ਹੈ ਜੀ 104 ਨੰਬਰ ਐਫ ਆਈ ਆਰ 1031 35 ਬੀ ਐਨ ਐਸ 2527 5359 ਅਨਾਰਾਜਾ ਸਾਸੀ ਐਫ ਆਈ ਆਰ ਲਾਉਚ ਕਰ ਦਿੱਤਾ ਕਰ ਦਿੱਤਾ ਦੋਸ਼ੀ ਨਹੀਂ ਹਲੇ ਗ੍ਰਿਫਤਾਰ ਹਲੇ ਪ੍ਰਾਰਾ ਜੀ ਉਹਦਾ ਕਰ ਰਹੇ ਆ ਲੱਗਦਾ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੋਵੇ ਹਾਂਜੀ ਬਿਲਕੁਲ ਜੀ ਉਹ ਵੀ ਨਾਮ ਦੇ ਦੇ ਮਕਦਮੇ ਚ ਦੋਵਾਂ ਤੇ ਹਾਂਜੀ ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਹੋਇਆ ਇਕੱਠਿਆਂ ਦੇ